ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਸਾਡੇ ਮਾਪਿਓ ਤਾਂ ਸਾਨੂੰ ਸਮਝਦੇ ਹੀ ਨਹੀਂ, ਬੱਚੇ ਸਾਡੀ ਗੱਲ ਹੀ ਨਹੀਂ ਸੁਣਦੇ, ਦੂਰ ਦੂਰ ਹੁੰਦੇ ਜਾ ਰਹੇ ਹਨ ਸਾਥੋਂ। ਜਨਰੇਸ਼ਨ ਗੈਪ ਸਾਰਿਆਂ ਨੂੰ ਇਸ ਚੋਂ ਲੰਘਣਾ ਪੈਂਦਾ ਹੈ। ਤੁਸੀਂ ਸਾਰਿਆਂ ਨੇ ਬਚਪਨ 'ਚ ਟੋਪੀ ਵਾਲੇ ਦੀ ਕਹਾਣੀ ਤਾਂ ਜ਼ਰੂਰ ਸੁਣੀ ਹੋਵੇਗੀ, ਜਿਸ ਵਿੱਚ ਇੱਕ ਟੋਪੀ ਵਾਲਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਟੋਪੀਆਂ ਵੇਚਦਾ ਸੀ ਤੇ ਉਸ ਦੀਆਂ ਟੋਪੀਆਂ ਬਾਂਦਰ ਚੱਕ ਕੇ ਲੈ ਜਾਂਦੇ ਸਨ। ਅੱਜ ਦੀ ਕਹਾਣੀ ਉਸਦੇ ਪੋਤੇ ਦੀ ਕਹਾਣੀ ਹੈ। ਉਹ ਵੀ ਆਪਣੇ ਦਾਦੇ ਵਾਂਗ ਟੋਪੀਆਂ ਹੀ ਵੇਚਦਾ ਸੀ, ਉਹਨਾਂ ਵਾਂਗ ਹੀ ਪਿੰਡ-ਪਿੰਡ ਜਾ ਕੇ। ਇੱਕ ਦਿਨ ਉਹ ਇੱਕ ਰਾਹ ਤੇ ਲੰਘ ਰਿਹਾ ਸੀ। ਸੰਘਣੇ ਦਰਖਤਾਂ ਨਾਲ ਭਰੇ ਰਾਹ 'ਚ ਦਿਨ ਭਰ ਦੀ ਥਕਾਵਟ ਸੀ, ਤਾਂ ਉਹ ਇੱਕ ਦਰਖਤ ਦੇ ਹੇਠਾਂ ਆਰਾਮ ਕਰਨ ਲਈ ਬੈਠ ਗਿਆ। ਥੋੜ੍ਹੀ ਦੇਰ ਬਾਅਦ ਹੀ ਉਸ ਨੂੰ ਨੀਂਦ ਆ ਗਈ ਤੇ ਬਿਲਕੁਲ ਉਸੇ ਤਰ੍ਹਾਂ ਹੀ ਘਟਨਾ ਵਾਪਰੀ ਜਿਸ ਤਰ੍ਹਾਂ ਦੀ ਉਸਦੇ ਦਾਦੇ ਨਾਲ ਵਾਪਰੀ ਸੀ। ਦਰਖਤ 'ਤੇ ਬੈਠੇ ਸਾਰੇ ਬਾਂਦਰ ਉਸ ਦੀਆਂ ਟੋਪੀਆਂ ਚੱਕ ਕੇ ਲੈ ਗਏ। ਜਦੋਂ ਉਸ ਦੀ ਨੀਂਦ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਉਸਦੇ ਠੇਲ੍ਹੇ 'ਤੇ ਇੱਕ ਵੀ ਟੋਪੀ ਨਹੀਂ ਸੀ, ਸਿਵਾਏ ਉਸਦੇ ਸਿਰ ਦੇ, ਜੋ ਉਸਨੇ ਸਿਰ 'ਤੇ ਲਈ ਹੋਈ ਸੀ। ਉਹ ਮੁਸਕਰਾਉਣ ਲੱਗਿਆ ਕਿਉਂਕਿ ਉਸਦੇ ਦਾਦੇ ਨੇ ਉਸਨੂੰ ਇਹ ਘਟਨਾ ਕਈ ਵਾਰ ਸੁਣਾਈ ਸੀ। ਉਸਨੂੰ ਲੱਗਿਆ ਕਿ ਉਹ ਆਪਣੇ ਦਾਦੇ ਦੀ ਤਰਕੀਬ ਅਪਣਾ ਕੇ ਸਾਰੀਆਂ ਟੋਪੀਆਂ ਵਾਪਸ ਲੈ ਲਵੇਗਾ। ਉਸਨੇ ਵੀ ਠੀਕ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਉਸਦੇ ਦਾਦੇ ਨੇ ਕੀਤਾ ਸੀ। ਉਸਨੇ ਆਪਣੇ ਸਿਰ ਵਿੱਚ ਖੁਰਕ ਕੀਤੀ। ਬਾਂਦਰਾਂ ਨੇ ਉਸੇ ਵੇਲੇ ਉਸਦੀ ਨਕਲ ਉਤਾਰੀ। ਉਸਨੇ ਆਪਣੇ ਮੱਥੇ 'ਤੇ ਹੱਥ ਰੱਖਿਆ, ਫਿਰ ਬਾਂਦਰਾਂ ਨੇ ਵੀ ਉਸੇ ਤਰ੍ਹਾਂ ਕੀਤਾ। ਤਾਂ ਹੀ ਤਾਂ ਕਹਿੰਦੇ ਹਨ, ਨਕਲਚੀ ਬੰਦਰ। ਬਾਂਦਰ ਉਸਦੀ ਪੂਰੀ ਨਕਲ ਉਤਾਰਦੇ ਰਹੇ। ਹੁਣ ਵਾਰੀ ਸੀ ਟੋਪੀਆਂ ਵਾਪਸ ਲੈਣ ਦੀ। ਉਸਨੇ ਆਪਣੇ ਦਾਦੇ ਵਾਂਗ ਆਪਣੇ ਸਿਰ ਵਾਲੀ ਟੋਪੀ ਥੱਲੇ ਸੁੱਟ ਦਿੱਤੀ, ਇਸ ਉਮੀਦ ਨਾਲ ਕਿ ਬਾਂਦਰ ਵੀ ਸਾਰੀਆਂ ਟੋਪੀਆਂ ਸੁੱਟ ਦੇਣਗੇ। ਪਰ ਇੱਕ ਛੋਟਾ ਜਿਹਾ ਨਟਖਟ ਜਿਹਾ ਬੰਦਰ ਤੇਜ਼ੀ ਨਾਲ ਆਇਆ ਤੇ ਉਹ ਉਸਦੇ ਸਿਰ ਵਾਲੀ ਟੋਪੀ ਜੋ ਉਸਨੇ ਥੱਲੇ ਸੁੱਟੀ ਸੀ, ਉਹ ਵੀ ਲੈ ਕੇ ਭੱਜ ਗਿਆ ਤੇ ਜਾਂਦੇ ਜਾਂਦੇ ਇਸ ਤਰ੍ਹਾਂ ਮੂੰਹ ਚਿੜਾ ਕੇ ਗਿਆ, ਮੰਨੋ ਇਹ ਕਹਿ ਰਿਹਾ ਹੋਵੇ ਕਿ ਦਾਦਾ ਜੀ ਸਿਰਫ ਤੇਰੇ ਹੀ ਸਨ। ਦੋਸਤੋ, ਵਕਤ ਬਹੁਤ ਤੇਜ਼ੀ ਨਾਲ ਬਦਲ ਰਿਹਾ ਹੈ, ਇੰਨੀ ਤੇਜ਼ੀ ਨਾਲ ਕਿ ਹਾਲਾਤ ਪਹਿਲਾਂ ਵਰਗੇ ਰਹੇ ਹੀ ਨਹੀਂ ਜਿਹੋ ਜਿਹੇ ਪਹਿਲਾਂ ਸਨ। ਤੇ ਅਸੀਂ ਇਹੀ ਗੜਬੜ ਕਰ ਦਿੰਦੇ ਹਾਂ, ਆਪਣੇ ਬੱਚਿਆਂ ਨੂੰ ਅੱਜ ਦੇ ਹਾਲਾਤਾਂ 'ਚ ਆਪਣੀ ਪੁਰਾਣੀ ਸਿੱਖਿਆ ਦੇ ਦਿੰਦੇ ਹਾਂ। ਉਹ ਸਾਰੀ ਸਿੱਖਿਆ, ਉਹ ਸਾਰੇ ਤਜਰਬੇ, ਉਹ ਸਾਰੀ ਲਰਨਿੰਗ ਬਿਲਕੁਲ ਵੀ ਗਲਤ ਨਹੀਂ ਹੈ, ਪਰ ਉਸਨੂੰ ਅੱਜ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਬਦਲਣ ਦੀ ਜ਼ਰੂਰਤ ਹੈ। ਅੱਜ ਦੇ ਸਮੇਂ 'ਚ ਬੱਚੇ ਬਹੁਤ ਪ੍ਰੈਸ਼ਰ 'ਚੋਂ ਲੰਘਦੇ ਹਨ। ਟੀਨੇਜ ਵਿੱਚੋਂ ਲੰਘਦੇ ਹੋਏ ਫਿਜ਼ੀਕਲ, emotional ਤੇ ਹਾਰਮੋਨਸ ਚੇਂਜਿਸ ਨੂੰ ਤਾਂ ਫੇਸ ਕਰਦੇ ਹੀ ਹਨ, ਪਰ ਅੱਜ ਦੇ ਸਮੇਂ 'ਚ ਉਹਨਾਂ 'ਤੇ ਹੋਰ ਵੀ ਪ੍ਰੈਸ਼ਰ ਹਨ। ਟੀਵੀ, ਇੰਟਰਨੈਟ, ਨਵੇਂ-ਨਵੇਂ ਫੈਸ਼ਨ ਬ੍ਰਾਂਡ, ਹਰ ਚੀਜ਼ ਉਹਨਾਂ ਨੂੰ ਅਟਰੈਕਟ ਕਰਦੀ ਹੈ। ਮਾਤਾ-ਪਿਤਾ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈ ਉਹਨਾਂ ਨੂੰ ਸਮੇਂ ਦੇ ਹਿਸਾਬ ਨਾਲ ਸਹੀ ਗਾਈਡੈਂਸ ਦੇਈਏ। ਬਸ ਡਿਸਿਪਲਿਨ 'ਚ ਰੱਖ ਕੇ, ਡਾਂਟ ਫਟਕਾਰ ਕੇ ਉਹਨਾਂ ਨੂੰ ਸਮਝਾਉਣ ਦੀ ਸਿਰਫ ਜ਼ਿੰਮੇਵਾਰੀ ਨਾ ਨਿਭਾਈਏ।
ਇਹੀ ਕਾਰਨ ਹੈ ਬੱਚੇ ਸਾਥੋਂ ਉਸ ਸਮੇਂ ਦੂਰ ਹੋਣ ਲੱਗਦੇ ਹਨ ਜਦੋਂ ਉਹਨਾਂ ਨੂੰ ਸਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸੇ ਲਈ ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਸਾਨੂੰ ਆਪਣੇ ਪਾਲਣ ਪੋਸ਼ਣ ਦੇ ਤਰੀਕਿਆਂ 'ਚ ਵੀ ਫੇਰ ਬਦਲ ਕਰਨਾ ਪਵੇਗਾ। ਪਰ ਇੱਕ ਗੱਲ ਹੋਰ ਵੀ ਹੈ, ਜਦੋਂ ਸਾਨੂੰ ਕੋਈ ਗੈਪ ਘੱਟ ਕਰਨਾ ਹੁੰਦਾ ਹੈ ਤਾਂ ਕਦਮ ਦੋਵਾਂ ਪਾਸਿਆਂ ਤੋਂ ਵਧਾਉਣੇ ਹੁੰਦੇ ਹਨ। ਜੇਕਰ ਅਸੀਂ ਐਜ਼ ਏ ਪੇਰੈਂਟਸ ਆਪਣੇ ਆਪ ਨੂੰ ਚੇਂਜ ਕਰ ਰਹੇ ਹਾਂ ਤਾਂ ਬੱਚਿਆਂ ਨੂੰ ਵੀ ਸਾਡਾ ਸਾਥ ਦੇਣਾ ਹੋਵੇਗਾ। ਇੱਕ ਪਿਤਾ ਆਪਣੇ ਬੱਚੇ ਨੂੰ ਪਤੰਗ ਉਡਾਉਣਾ ਸਿਖਾ ਰਿਹਾ ਸੀ। ਉਹ ਡੋਰੀ ਨੂੰ ਢਿੱਲ ਦਿੰਦੇ, ਫਿਰ ਖਿੱਚਦੇ, ਥੋੜ੍ਹੀ ਦੇਰ ਬਾਅਦ ਕੁਝ ਢਿੱਲ ਦਿੰਦੇ, ਫਿਰ ਖਿੱਚਦੇ। ਇਸ ਤਰ੍ਹਾਂ ਪਤੰਗ ਹੋਰ ਉੱਚੀ ਉੱਚੀ ਉੱਡਦੀ ਜਾ ਰਹੀ ਸੀ। ਬੱਚਾ ਬਹੁਤ ਖੁਸ਼ ਹੋ ਰਿਹਾ ਸੀ। ਉਹ ਚਾਹ ਰਿਹਾ ਸੀ ਕਿ ਪਤੰਗ ਹੋਰ ਉੱਚੀ ਜਾਵੇ। ਬੱਚਾ ਖੁਸ਼ੀ ਨਾਲ ਉਛਲ ਕੂਦ ਕੇ ਕਹਿ ਰਿਹਾ ਸੀ, ਪਾਪਾ, ਡੋਰ ਨੂੰ ਤੋੜ ਦਿਓ, ਮੁਕਤ ਕਰ ਦਿਓ, ਪਤੰਗ ਨੂੰ ਜਾਣ ਦਿਓ, ਹੋਰ ਉੱਪਰ ਜਾਣ ਦਿਓ। ਪਿਤਾ ਨੂੰ ਉਸ ਸਮੇਂ ਲੱਗਿਆ ਕਿ ਬੱਚੇ ਨੂੰ ਦੱਸਾਂ ਕਿ ਡੋਰ ਕਿੰਨੀ ਮਹੱਤਵਪੂਰਨ ਹੈ। ਫਿਰ ਉਸੇ ਸਮੇਂ ਉਸ ਨੂੰ ਲੱਗਿਆ ਕਿ ਇਸ ਤਰ੍ਹਾਂ ਸਿਰਫ ਸਮਝਾ ਕੇ ਨਹੀਂ, ਇਹ ਬਹੁਤ ਚੰਗਾ ਮੌਕਾ ਹੈ ਉਸ ਨੂੰ ਜ਼ਿੰਦਗੀ ਦੀ ਇੱਕ ਸਿੱਖਿਆ ਦੇਣ ਦਾ। ਪਿਤਾ ਨੇ ਉਸੇ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਬੇਟੇ ਨੇ ਕਿਹਾ। ਉਸਨੇ ਤੁਰੰਤ ਡੋਰ ਤੋੜ ਦਿੱਤੀ। ਪਤੰਗ ਕੁਝ ਦੇਰ ਲਈ ਉੱਪਰ ਉੱਠੀ। ਬੱਚਾ ਉੱਚੀ ਉੱਚੀ ਚਿੱਲਾਉਣ ਲੱਗਿਆ, ਦੇਖਿਆ ਪਾਪਾ, ਮੈਂ ਕਿਹਾ ਸੀ ਨਾ ਕਿ ਡੋਰ ਨੂੰ ਤੋੜ ਦਿਓ, ਪਤੰਗ ਨੂੰ ਖੁੱਲ੍ਹਾ ਛੱਡ ਦਿਓ, ਆਜ਼ਾਦ ਕਰ ਦਿਓ, ਦੇਖਿਓ ਹੁਣ ਉਹ ਕਿੰਨੀ ਉੱਪਰ ਜਾਵੇਗੀ। ਉਸਦੀ ਗੱਲ ਖਤਮ ਵੀ ਨਹੀਂ ਹੋਈ ਸੀ ਕਿ ਪਤੰਗ ਤੇਜ਼ੀ ਨਾਲ ਹੇਠਾਂ ਆਉਣ ਲੱਗੀ। ਹੁਣ ਪਿਤਾ ਨੇ ਮੁਸਕਰਾਉਂਦੇ ਹੋਏ ਕਿਹਾ, ਡੋਰ ਹੀ ਸੀ ਜਿਸ ਨੇ ਉਸ ਨੂੰ ਉਚਾਈਆਂ ਦਿੱਤੀਆਂ। ਇਹ ਡੋਰ ਹੀ ਸੀ ਜਿਸ ਦੀ ਢਿੱਲ ਤੇ ਖਿੱਚ ਨੇ ਪਤੰਗ ਦੀਆਂ ਉਚਾਈਆਂ ਨੂੰ ਹੋਰ ਗਤੀ ਦਿੱਤੀ। ਇਹ ਪਤੰਗ ਤੂੰ ਹੈ ਤੇ ਡੋਰ ਤੁਹਾਡਾ ਪਰਿਵਾਰ। ਪੂਰਨ ਆਜ਼ਾਦੀ ਦਾ ਕੋਈ ਅਰਥ ਨਹੀਂ ਹੁੰਦਾ। ਆਜ਼ਾਦੀ ਦਾ ਇੱਕ ਪਾਸਾ ਕਿਸੇ ਨਾ ਕਿਸੇ ਡੋਰ ਨਾਲ ਬੰਨ੍ਹਿਆ ਹੁੰਦਾ ਹੈ। ਜਦੋਂ ਤੁਸੀਂ ਛੋਟੇ ਹੁੰਦੇ ਹੋ ਤਾਂ ਪਰਿਵਾਰ ਦੇ ਅਨੁਸ਼ਾਸਨ ਦੀ ਡੋਰ ਹੁੰਦੀ ਹੈ। ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ ਤਾਂ ਸਵੈ ਅਨੁਸ਼ਾਸਨ ਤੋਂ ਬਿਨਾਂ ਆਜ਼ਾਦੀ ਦਾ ਕੋਈ ਮਹੱਤਵ ਨਹੀਂ। ਇਸ ਤਰ੍ਹਾਂ ਦੀ ਆਜ਼ਾਦੀ ਤੁਹਾਨੂੰ ਕਿਤੇ ਨਹੀਂ ਪਹੁੰਚਾ ਸਕਦੀ। ਇਸੇ ਲਈ ਦੋਸਤੋ, ਜਦੋਂ ਸਾਡੇ ਮਾਂ-ਬਾਪ, ਸਾਡੇ ਵੱਡੇ ਸਾਨੂੰ ਅਨੁਸ਼ਾਸਨ 'ਚ ਰਹਿਣ ਨੂੰ ਕਹਿਣ, ਸਾਨੂੰ ਕੋਈ ਨਸੀਹਤ ਦੇਣ ਤਾਂ ਸਾਨੂੰ ਕਦੇ-ਕਦੇ ਬੁਰਾ ਲੱਗਦਾ ਹੈ, ਪਰ ਉਹ ਬਹੁਤ ਜ਼ਰੂਰੀ ਹੈ। ਕੁਦਰਤੀ ਹੈ ਕਿ ਖਾਸ ਉਮਰ 'ਚ ਸਾਨੂੰ ਉਹਨਾਂ ਦੀਆਂ ਗੱਲਾਂ ਬੁਰੀਆਂ ਲੱਗਣ ਲੱਗਦੀਆਂ ਹਨ, ਪਰ ਉਸ ਸਮੇਂ ਇਹ ਸੋਚੋ ਕਿ ਇਹ ਸਿੱਖਿਆ, ਨਸੀਹਤ ਸਾਡੇ ਭਲੇ ਲਈ ਹੈ। ਹਾਂ, ਕਦੇ-ਕਦੇ ਤਰੀਕਾ ਸਾਡੇ ਹਿਸਾਬ ਨਾਲ ਨਹੀਂ ਹੋ ਸਕਦਾ, ਪਰ ਮਾਂ-ਬਾਪ ਹਮੇਸ਼ਾ ਬੱਚਿਆਂ ਦਾ ਭਲਾ ਸੋਚਦੇ ਹਨ। ਦੋਵੇਂ ਹੀ ਪਾਸਿਆਂ ਤੋਂ ਥੋੜ੍ਹੀ-ਥੋੜ੍ਹੀ ਕੋਸ਼ਿਸ਼ ਕਰਨੀ ਹੋਵੇਗੀ, ਛੋਟੇ-ਛੋਟੇ ਕਦਮ ਵਧਾਉਣੇ ਹੋਣਗੇ, ਫਿਰ ਕਿਸ ਤਰ੍ਹਾਂ ਨਹੀਂ ਹੋਵੇਗਾ ਇਹ ਜਨਰੇਸ਼ਨ ਗੈਪ ਘੱਟ? ਜ਼ਰੂਰ ਹੋਵੇਗਾ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।